ਅੱਜ ਮਾਲੇਰਕੋਟਲਾ ਦੇ ਸੱਟਾ ਚੌਂਕ ਵਿਖੇ ਦਾਸ ਹਸਪਤਾਲ ਨੇੜੇ ਸਿੱਖ ਮੁਸਲਿਮ ਸਾਂਝਾ ਜਥੇਬੰਦੀ ਦੇ ਵੱਲੋਂ ਆਪਣੀ ਦੂਜੀ ਪੀਸ ਚੈਰੀਟੇਬਲ ਲੈਬੋਰਟਰੀ ਦਾ ਉਦਘਾਟਨ ਕੀਤਾ ਗਿਆ, ਜਿੱਥੇ ਸਾਰੇ ਟੈਸਟ ਮਾਲੇਰਕੋਟਲਾ ਦੀਆਂ ਨੰਬਰ 1 ਮਸ਼ੀਨਾਂ ਦੇ ਨਾਲ ਕਰਨ ਦੇ ਨਾਲ ਨਾਲ ਇਲਾਕੇ ਦੀਆਂ ਸਾਰੀਆਂ ਲੈਬਾਂ ਤੋਂ ਸਸਤੇ ਰੇਟਾਂ ਤੇ ਵੀ ਕੀਤੇ ਜਾਣਗੇ। ਇਸ ਸੰਬੰਧੀ ਵਿਸਥਾਰ ਤੇ ਜਾਣਕਾਰੀ ਦਿੱਤੀ ਡਾਕਟਰ ਨਸੀਰ ਅਖਤਰ ਅਤੇ ਮੁਫਤੀ ਮੁਹੰਮਦ ਯੂਨਿਸ ਸਾਹਿਬ ਨੇ।
ਭਾਈ ਕਨ੍ਹਈਆ ਜੀ ਦੀ ਵੀ ਜਿਹੜੀ ਆ ਡਿਊਟੀ ਲਾਈ ਗਈ ਸੀ, ਪੇਸ਼ੇ ਪੱਖੋਂ ਉਹ ਵੈਦ ਸਨ ਉਹ। ਤੇ ਜਦੋਂ ਜਿਹੜੇ ਫੱਟੜ ਹੁੰਦੇ ਸੀਗੇ ਤੇ ਉਹ ਉਹਨਾਂ ਨੂੰ ਜਾ ਕੇ ਜਲ ਦੀ ਸੇਵਾ ਕਰਦੇ ਸੀਗੇ। ਤਾਂ ਉਸ ਸਮੇਂ ਕੀ ਹੋਇਆ, ਜਿਨ੍ਹਾਂ ਨੂੰ ਤਾਂ ਜੰਗ ਦੋ ਧਿਰਾਂ ਦੀ ਆਪਸ 'ਚ ਹੁੰਦੀ ਆ, ਆਪਣੀ ਧਿਰ ਦੀ ਤਾਂ ਉਹ ਸੇਵਾ ਕਰਦੇ ਸੀ ਜਲ ਪਿਲਾ ਕੇ, ਦੂਸਰੀ ਧਿਰ ਨੂੰ ਵੀ ਜਲ ਪਿਲਾਉਂਦੇ ਸੀ। ਤਾਂ ਉਸ ਸਮੇਂ ਸਿੰਘਾਂ ਨੇ ਇਹ ਸ਼ਿਕਾਇਤ ਕੀਤੀ ਗੁਰੂ ਸਾਹਿਬ ਜੀ ਕੋਲ ਜਾ ਕੇ ਵੀ ਅਸੀਂ ਜਿਨ੍ਹਾਂ ਨੂੰ ਜ਼ਖਮੀ ਕਰਕੇ ਆਉਂਦੇ ਆ, ਇਹ ਉਹਨਾਂ ਨੂੰ ਜਲ ਪਿਲਾ ਕੇ ਦੁਬਾਰਾ ਫਿਰ ਖੜੇ ਕਰ ਦਿੰਦੇ ਨੇ। ਤਾਂ ਗੁਰੂ ਸਾਹਿਬ ਜੀ ਨੇ ਭਾਈ ਕਨ੍ਹਈਆ ਜੀ ਨੂੰ ਆਪਣੇ ਕੋਲ ਸੱਦ ਲਿਆ ਵੀ ਤੁਸੀਂ ਇਹ ਕਿਉਂ ਕਰ ਰਹੇ ਹੋ? ਕਹਿੰਦੇ ਜੀ ਮੈਨੂੰ ਤਾਂ ਕੋਈ ਨਾ ਆਪਣਾ ਦਿਖਦਾ, ਨਾ ਕੋਈ ਬੇਗਾਨਾ ਦਿਖਦਾ। ਮੈਂ ਤਾਂ ਕਹਿੰਦਾ ਸਾਰਿਆਂ ਨੂੰ ਇੱਕੋ ਪਰਮਾਤਮਾ ਦੀ ਮਖਲੂਕ ਸਮਝ ਕੇ ਉਹਨਾਂ ਦੀ ਸੇਵਾ ਕਰ ਰਿਹਾ ਵਾਂ, ਇਸ ਕਰਕੇ ਮੈਂ ਸਾਰਿਆਂ ਨੂੰ ਜਲ ਪਿਲਾਉਣਾ। ਤਾਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਖੁਸ਼ ਹੋ ਕੇ ਕਹਿੰਦੇ ਨੇ, ਕਹਿੰਦੇ ਹੁਣ ਤੁਸੀਂ ਇਕੱਲਾ ਜਲ ਹੀ ਨਹੀਂ ਪਿਲਾਉਣਾ, ਮਲਮ ਪੱਟੀ ਵੀ ਕੋਲੇ ਰੱਖੋ, ਜਾ ਕੇ ਉਹਨਾਂ ਦੀ ਮਲਮ ਪੱਟੀ ਵੀ ਕਰਨੀ ਆ। ਤੇ ਉਹੀ ਜਦੋਂ ਭਾਈ ਕਨ੍ਹਈਆ ਜੀ ਨੇ ਤੇਗ ਧਾਰਨ ਕੀਤੀ ਤਾਂ ਸਿੰਘਾਂ ਨੇ ਕਿਹਾ, ਕਹਿੰਦੇ ਵੀ ਤੁਹਾਨੂੰ ਤੇਗ ਤਾਂ ਚਲਾਉਣੀ ਆਉਂਦੀ ਨਹੀਂ ਹੈ, ਤੇ ਤੁਸੀਂ ਤੇਗ ਕਾਹਤੋਂ ਧਾਰਨ ਕੀਤੀ ਹੈ? ਉਹ ਕਹਿੰਦੇ ਮੈਂ ਤੇਗ ਤਾਂ ਧਾਰਨ ਕੀਤੀ ਹੈ, ਜੇਕਰ ਕੱਲ੍ਹ ਨੂੰ ਕੋਈ ਮੈਨੂੰ ਮਾਰਨ ਵਾਸਤੇ ਆਵੇਗਾ, ਮੈਂ ਆਪਣੇ ਗੁਰੂ ਦੀ ਬਖਸ਼ੀ ਹੋਈ ਤੇਗ ਉਸ ਨੂੰ ਦੇ ਦੇਵਾਂਗਾ ਵੀ ਤੂੰ ਇਹਦੇ ਨਾਲ ਮੈਨੂੰ ਮਾਰ, ਤਾਂ ਕਿ ਮੈਂ ਆਪਣੇ ਗੁਰੂ ਦੀ ਬਖਸ਼ੀ ਹੋਈ ਤੇਗ ਨਾਲ ਸ਼ਹੀਦ ਹੋਵਾਂ। ਤੇ ਜਦੋਂ ਇਹ ਗੱਲ ਗੁਰੂ ਸਾਹਿਬ ਜੀ ਨੂੰ ਪਤਾ ਲੱਗੀ ਤਾਂ ਗੁਰੂ ਸਾਹਿਬ ਜੀ ਨੇ ਬਹੁਤ ਖੁਸ਼ ਹੋ ਕੇ ਇੱਕ ਵਚਨ ਆਖਿਆ, ਕਹਿੰਦੇ ਭਾਈ ਕਨ੍ਹਈਆ ਜੀ, ਤੁਸੀਂ ਦੇਗ ਦੀ ਸੇਵਾ ਕਰੋ। ਦੇਗ ਭਾਵ ਆ ਜੋ ਅਸੀਂ ਅੱਜ ਕਾਰਜ ਕਰ ਰਹੇ, ਮਨੁੱਖਤਾ ਦੀ ਸੇਵਾ, ਤੁਸੀਂ ਦੇਗ ਦੀ ਸੇਵਾ ਕਰੋ, ਤੁਹਾਡੇ ਲਈ ਤੇਗ ਅਸੀਂ ਚਲਾਵਾਂਗੇ। ਇਸ ਕਰਕੇ ਜਿੱਥੇ ਧਰਮ ਸਾਨੂੰ ਬੰਦਗੀ ਵੱਲ ਜੋੜਦਾ, ਬੰਦਗੀ ਦੇ ਨਾਲ ਨਾਲ ਸਾਡੇ ਦੇ ਅੰਦਰ ਇੱਕ ਸਚਿਆਰ ਵਾਲੇ ਗੁਣ ਪੈਦਾ ਕਰਦਾ। ਜਿਹੜਾ ਸਚਿਆਰ ਮਨੁੱਖ ਹੁੰਦਾ, ਉਹ ਪਰਮਾਤਮਾ ਦੇ ਬਣਾਏ ਹੋਏ ਇਨਸਾਨਾਂ ਦੇ ਨਾਲ ਮੁਹੱਬਤ ਕਰਦਾ ਤੇ ਜੋ ਉਹ ਇਨਸਾਨਾਂ ਦੀ ਜੋ ਲੋੜ ਵਕਤ ਜੋ ਉਸ ਸਮੇਂ ਦੀ ਸੇਵਾ ਹੋ ਸਕਦੀ ਹੈ, ਉਹਦੇ ਲਈ ਵੀ ਜਿਹੜਾ ਉਹ ਅੱਗੇ ਹੋ ਕੇ ਆਪਣੀ ਜਿਹੜੀ ਆ ਤਿਲ ਫੁੱਲ ਜੋ ਵੀ ਹੈ ਉਹ ਆਪਣਾ ਭੇਟਾ ਕਰਦਾ ਜੀ। ਤੇ ਪਰਮਾਤਮਾ ਅੱਗੇ ਇਹ ਅਰਦਾਸ ਆ ਵੀ ਇਹ ਜਿਹੜਾ ਉਪਰਾਲਾ ਵਾ ਸਿੱਖ ਮੁਸਲਮ ਸਾਂਝਾਂ ਦੇ ਵਿੱਚ ਹਿੰਮਤ ਬਖਸ਼ੀ, ਵੀ ਜਿਹੜੇ ਇਸ ਤਰ੍ਹਾਂ ਦੇ ਕਾਰਜ ਹੁੰਦੇ ਨੇ ਨਾ, ਇਨਸਾਨ ਕਦੇ ਖੁਦ ਨਹੀਂ ਕਰ ਸਕਦਾ। ਉਹ ਜੇ ਪਰਮਾਤਮਾ ਦੀ ਬਖਸ਼ਿਸ਼ ਹੁੰਦੀ, ਉਹਦੀ ਬਖਸ਼ਿਸ਼ ਦੇ ਸਹਾਰੇ ਹੀ ਹੁੰਦਾ। ਨਹੀਂ ਅਸੀਂ ਕਿੰਨੀ ਦੁਨੀਆ ਸਾਡੀ ਉਰੇ ਤੁਰੀ ਫਿਰਦੇ, ਕਿਹਨੇ ਕੀ ਕੁਝ ਕਰ ਲਿਆ, ਹਨਾ? ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ, ਉਹਦੀ ਬਖਸ਼ਿਸ਼ ਦੇ ਨਾਲ ਹੀ ਇਹ ਸਾਰੇ ਕਾਰਜ ਹੁੰਦੇ ਨੇ। ਤੇ ਪਰਮਾਤਮਾ ਅੱਗੇ ਇਹ ਅਰਦਾਸ ਆ, ਮਹਾਰਾਜ ਕਿਰਪਾ ਕਰਨ ਵੀ ਇਸ ਤਰ੍ਹਾਂ ਹੀ ਜਿਹੜੇ ਉਪਰਾਲੇ ਹੋਰ ਵੱਧ ਚੜ੍ਹ ਕੇ ਹੋਣ ਤੇ ਜਿੰਨਾ ਵੀ ਸਾਡੇ ਕੋਲੋਂ ਆਪਣੀਆਂ ਸੇਵਾਵਾਂ ਲੈ ਸਕਦੇ ਨੇ, ਅਸੀਂ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਜਿਹੜਾ ਸਾਰੇ ਜਗ ਦਾ ਸਿਰਜਣਹਾਰ, ਸਾਜਣਹਾਰ ਤੇ ਪਾਲਣਹਾਰ ਹੈ, ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ ਪਰਮਾਤਮਾ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਜਿਵੇਂ ਭਾਈ ਜਸਵਿੰਦਰ ਨੇ ਕਿਹਾ, ਇਸਲਾਮ ਦੀ ਸਿੱਖਿਆ ਹੈ, ਖੈਰੁਨ ਨਾਸ ਮਨ ਯਨਫਉਨ ਨਾਸ, ਇਨਸਾਨਾਂ ਵਿੱਚੋਂ ਸਭ ਤੋਂ ਬਿਹਤਰੀਨ ਇਨਸਾਨ ਉਹ ਹੈ ਜਿਹੜਾ ਦੂਜੇ ਇਨਸਾਨਾਂ ਲਈ ਫਾਇਦੇਮੰਦ ਹੈ, ਉਹਨਾਂ ਨੂੰ ਨਫਾ ਪਹੁੰਚਾਉਂਦਾ ਹੈ।
ਕਿਉਂਕਿ ਅੱਲਾਹ ਦੇ ਨਬੀ ਦੀ ਇੱਕ ਹਦੀਸ ਹੈ ਜਿਹਦਾ ਮਫਹੂਮ ਹੈ, ਸਾਰੇ ਇਨਸਾਨ ਰੱਬ ਦਾ ਪਰਿਵਾਰ ਨੇ। ਰੱਬ ਨੂੰ ਸਾਰੇ ਇਨਸਾਨਾਂ ਚੋਂ ਸਭ ਤੋਂ ਵੱਧ ਉਹ ਪਿਆਰਾ ਹੈ ਜਿਹੜਾ ਬਗੈਰ ਕਿਸੇ ਭੇਦਭਾਵ ਤੇ ਹਰ ਇਨਸਾਨ ਦਾ ਭਲਾ ਚਾਹੇ, ਭਲਾ ਮੰਗੇ ਤੇ ਭਲਾ ਕਰੇ। ਕਿਉਂਕਿ ਸਾਰੇ ਇਨਸਾਨ ਰੱਬ ਦੇ ਬੰਦੇ ਨੇ, ਉਹਦੇ ਪਰਿਵਾਰ ਦੇ ਨੇ। ਇਸੇ ਮਕਸਦ ਨੂੰ ਮੁੱਖ ਰੱਖ ਕੇ ਸਿੱਖ ਮੁਸਲਿਮ ਸਾਂਝਾ ਜਿਹੜੀ ਸੰਸਥਾ ਹੈ, ਉਹ ਇਸ ਤਰ੍ਹਾਂ ਦੇ ਉਪਰਾਲੇ ਕਰਦੀ ਰਹਿੰਦੀ ਹੈ। ਉਹਦੇ ਹੀ ਉਪਰਾਲੇ ਦੇ ਤਹਿਤ ਅੱਜ ਇਹ ਦੂਸਰੀ ਪੀਸ ਲੈਬ ਖੋਲ੍ਹੀ ਗਈ ਹੈ, ਜਿਹਦੇ ਵਿੱਚ ਸਭ ਤੋਂ ਬੈਸਟ ਮਸ਼ੀਨਾਂ ਅਸੀਂ ਲੈ ਕੇ ਆਏ ਹਾਂ। ਇਟਲੀ ਦੀ ਮਸ਼ੀਨ ਹੈ ਜਿਹੜੀ ਯੂਰਪ ਦੀ, ਉਹ ਪਹਿਲੀ ਵਾਰੀ ਮਲੇਰਕੋਟਲੇ 'ਚ ਆਈ ਹੈ, ਜਿਹੜੀ ਲਗਭਗ 7 ਲੱਖ ਦੀ ਹੈ। ਆਮ ਤੌਰ ਤੇ ਇਹੋ ਜਿਹੀਆਂ ਮਸ਼ੀਨਾਂ 4, 4.5 ਲੱਖ ਦੀਆਂ ਮਿਲ ਜਾਂਦੀਆਂ ਨੇ, ਤਾਂ ਕਿ ਅਸੀਂ ਲੋਕਾਂ ਨੂੰ ਬੈਸਟ ਸਰਵਿਸ ਦੇ ਸਕੀਏ। ਦੂਸਰੀ ਮਸ਼ੀਨ ਹੈਗੀ ਜਿਹੜੀ ਜਾਪਾਨ ਦੀ ਹੈ, ਸੈੱਲ ਕਾਊਂਟਰ, ਉਹ ਵੀ 3.5 ਲੱਖ ਰੁਪਏ ਦਾ ਹੈ, ਹੈ ਨਾ। ਅਸੀਂ ਆਪਣੇ ਤੌਰ ਤੇ ਬੈਸਟ ਕੋਸ਼ਿਸ਼ ਕੀਤੀ ਹੈ ਤਾਂ ਕਿ ਲੋਕਾਂ ਨੂੰ ਬੈਸਟ ਸਰਵਿਸ ਦਿੱਤੀ ਜਾ ਸਕੇ। ਦੂਸਰੀ ਗੱਲ ਇਹ ਹੈ ਵੀ ਜਿਹੜੀ ਕੋਈ ਵੀ ਲੈਬ ਹੈ, ਜਿਹੜੀ ਨਿੱਜੀ ਲੈਬ ਹੁੰਦੀ ਹੈ, ਉਹਦਾ ਪ੍ਰੋਫਿਟ, ਉਹਦਾ ਨਫਾ ਉਹਦੇ ਮਾਲਕ ਦੀ ਜੇਬ 'ਚ ਜਾਂਦਾ ਹੈ, ਕਿਉਂਕਿ ਉਸਦਾ ਇਹ ਕਾਰੋਬਾਰ ਹੁੰਦਾ ਹੈ। ਪਰ ਜਿਹੜੀ ਪੀਸ ਲੈਬ ਹੈ, ਇਹਦਾ ਜਿਹੜਾ ਨਫਾ ਹੈ, ਉਹ ਨੇਕੀ ਦੇ ਕੰਮਾਂ 'ਚ ਹੀ ਖਰਚ ਹੁੰਦਾ ਹੈ, ਮੁੜ ਕੇ ਲੋਕਾਂ ਦੀ ਭਲਾਈ ਲਈ, ਲੋਕਾਂ ਦੀ ਸੇਵਾ ਲਈ ਖਰਚ ਹੁੰਦਾ ਹੈ। ਇਸੇ ਕਰਕੇ ਇਹਦਾ ਨਾਮ ਨੇਕੀ ਦੀ ਲੈਬ ਰੱਖਿਆ ਗਿਆ। ਹੁਣ ਇਸ ਲਈ ਮੈਂ ਆਮ ਸੰਗਤ ਨੂੰ, ਪਬਲਿਕ ਨੂੰ ਅਪੀਲ ਕਰੂੰਗਾ ਕਿ ਉਹ ਆਪਣੇ ਟੈਸਟ ਤੁਹਾਡੀ ਆਪਣੀ ਪੀਸ ਲੈਬ ਤੋਂ ਹੀ ਕਰਾਉਣ, ਕਿਉਂਕਿ ਇਸ ਤਰ੍ਹਾਂ ਤੁਸੀਂ ਵੀ ਇਹਨਾਂ ਨੇਕ ਕੰਮਾਂ 'ਚ ਸ਼ਾਮਲ ਹੋ ਸਕਦੇ ਹੋ। ਨਾਲੇ ਪੁੰਨ, ਨਾਲੇ ਫਲੀਆਂ। ਟੈਸਟ ਤਾਂ ਕਰਾਉਣੇ ਨੇ ਤੇ ਤੁਹਾਡੇ ਟੈਸਟ ਵੀ ਬੈਸਟ ਕੁਆਲਿਟੀ ਦੇ ਹੋਣਗੇ, ਅੱਛੇ ਰਿਜ਼ਲਟ ਮਿਲਣਗੇ ਤੇ ਨਾਲ ਤੁਹਾਡਾ ਜਿਹੜਾ ਪ੍ਰੋਫਿਟ ਆ ਉਹਦਾ ਤੁਹਾਡਾ ਹਿੱਸਾ ਜਿਹੜਾ ਨੇਕ ਕੰਮਾਂ 'ਚ ਪੈਣਾ ਹੈਗਾ। ਤੇ ਤੀਸਰੀ ਗੱਲ ਇਹ ਹੈ ਵੀ ਇਹ ਪਹਿਲੀ ਲੈਬ ਹੈ ਜਿਹਦੇ ਵਿੱਚ ਔਰਤ ਦੇ ਟੈਸਟ ਇੱਕ ਔਰਤ ਹੀ ਲੈਂਦੀ ਹੈ। ਔਰਤ ਹੈ ਜੇ ਉਹਦੇ ਟੈਸਟ ਜਿਹੜਾ ਸੈਂਪਲ ਲਊ ਬਲੱਡ, ਉਹ ਔਰਤ ਹੀ ਲਊਗੀ, ਮਰਦ ਨਹੀਂ ਲਊਗਾ। ਇਸ ਕਰਕੇ ਤੁਸੀਂ ਸਾਰੇ ਰਲ ਮਿਲ ਕੇ ਇਸ ਲੈਬ ਦੇ ਕੰਮਾਂ ਤੋਂ ਫਾਇਦਾ ਉਠਾਓ।
ਡਾਕਟਰ ਸਾਹਿਬ, ਉਹਨਾਂ ਦੇ ਮੁਤਾਬਕ ਰੇਟ ਘੱਟ ਹੋਣਗੇ ਕਿ ਬਰਾਬਰ
ਸਾਡਾ ਜੀ ਮਲੇਰਕੋਟਲੇ ਤੋਂ ਸਭ ਤੋਂ ਸਸਤੀ ਲੈਬ ਹੈ।
ਜੀ।
ਆਮ ਤੌਰ ਤੇ ਜਿਹੜਾ CBC test ਹੈ, ਜਿਹੜਾ ਸੈੱਲ ਘਟ ਗਏ, ਉਹ 150, 125 ਚੱਲਦਾ ਹੈ। ਸਾਡੀ ਲੈਬ 'ਚ 40 ਰੁਪਏ ਨੇ ਸਿਰਫ।
ਜੀ।
ਔਰ ਸ਼ੂਗਰ ਦੇ ਟੈਸਟ 10 ਰੁਪਏ ਨੇ। ਔਰ ਅਕਸਰ ਜੁਮੇ ਨੂੰ ਸ਼ੂਗਰ ਦਾ ਟੈਸਟ ਜਾਂ CBC ਦਾ ਉਹ ਅਸੀਂ ਫ੍ਰੀ ਕਰਦੇ ਹਾਂ। ਅੱਜ ਵੀ ਸਾਡਾ ਜਿਹੜਾ CBC ਦਾ ਟੈਸਟ ਹੈ, ਉਹ ਫ੍ਰੀ ਕੀਤਾ ਜਾ ਰਿਹਾ ਹੈ।
ਫ੍ਰੀ ਹੈ। ਅੱਛਾ।
ਕੋਈ ਸਾਡਾ ਮਕਸਦ ਪੈਸੇ ਕਮਾਉਣਾ ਨਹੀਂ, ਲੋਕਾਂ ਦੀ ਸੇਵਾ ਕਰਨਾ ਹੈਗਾ। ਕਿਉਂਕਿ ਇੱਕ ਵਾਰੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਆਪਣੇ ਸਹਾਬਾ ਨੂੰ ਕਿਹਾ ਵੀ ਤੁਸੀਂ ਰੱਬ ਦੇ ਸਭ ਤੋਂ ਪਿਆਰੇ ਬੰਦੇ ਬਣ ਜਾਓ। ਸਹਾਬਾ ਨੇ ਪੁੱਛਿਆ, ਕਿਵੇਂ ਬਣ ਸਕਦੇ ਹਾਂ? ਕਿ ਲੋਕਾਂ ਨੂੰ ਫਾਇਦਾ ਪਹੁੰਚਾਓ। ਮੁਸਲਮਾਨਾਂ ਦੀ ਗੱਲ ਨਹੀਂ ਹੋਈ, ਇਨਸਾਨਾਂ ਨੂੰ ਫਾਇਦਾ ਪਹੁੰਚਾਓ। ਅਸੀਂ ਇਸ ਤਰ੍ਹਾਂ ਦੇ ਇਸ ਰਾਹੀਂ ਇਨਸਾਨਾਂ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੀ ਚੀਜ਼ 100 ਦੀ ਮਿਲਦੀ ਹੈ, ਅਸੀਂ 50 ਦੀ ਦੇ ਰਹੇ ਹਾਂ, 40 ਦੀ ਕਰ ਰਹੇ ਹਾਂ। ਔਰ ਉਹ ਵੀ ਸਾਡਾ ਮਕਸਦ ਨਹੀਂ ਵੀ ਜੇਬ 'ਚ ਨਹੀਂ ਪਾਉਣਾ ਹੈਗਾ। ਉਹਦੇ ਨਾਲ ਵੀ ਜਿਹੜਾ ਅਗਰ ਪ੍ਰੋਫਿਟ ਹੁੰਦਾ, ਜਿਵੇਂ ਸਾਡਾ ਸਰਕਾਰੀ ਹਸਪਤਾਲ 'ਚ 4 ਸਾਲ ਤੋਂ ਖਾਣਾ ਜਾ ਰਿਹਾ ਹੈ, ਹੈ ਨਾ, ਉਹ ਪੰਜਾਬ ਦਾ ਪਹਿਲਾ ਲੰਗਰ ਐਸਾ ਜਿਹੜਾ ਡੱਬਾ ਪੈਕ ਜਾਂਦਾ ਹੈ, ਜਿਵੇਂ ਹਾਈਜੈਨਿਕ, ਜਿਵੇਂ ਹਵਾਈ ਜਹਾਜ਼ 'ਚ ਹੁੰਦਾ ਹੈ, ਟ੍ਰੇਨ 'ਚ ਹੁੰਦਾ ਹੈ। ਉਸ ਤੋਂ ਇਲਾਵਾ ਵੀ ਕੋਈ ਨਾ ਸੋਵੇ ਭੁੱਖਾ ਦੇ ਤਹਿਤ ਕੋਈ ਮੁਸਾਫਰ, ਕੋਈ ਸਫੀਰ ਕਿਸੇ ਟਾਈਮ ਵੀ ਸਿੱਖ ਮੁਸਲਿਮ ਸਾਂਝਾ ਜਿਹੜਾ ਦਫ਼ਤਰ ਹੈ ਨਹਿਰੂ ਮਾਰਕੀਟ ਦੇ ਨੇੜੇ, ਉਹ 'ਚ ਖਾਣਾ ਖਾ ਸਕਦਾ ਹੈ। ਇਸ ਤੋਂ ਇਲਾਵਾ ਹੜ੍ਹ ਪੀੜਤ ਲੋਕਾਂ ਦੇ ਜਿਹੜੇ ਪਰੇਸ਼ਾਨ ਹੁੰਦੇ ਨੇ, ਉਹ 'ਚ ਅਸੀਂ ਮਦਦ ਕਰਦੇ ਹਾਂ ਜਾ ਕੇ। ਹੋਰ ਵੀ ਜਿਹੜੇ ਇਸ ਤਰ੍ਹਾਂ ਦੇ ਕੰਮ ਨੇ ਜ਼ਰੂਰਤ ਵੇਲੇ, ਉਹ ਕਰਦੇ ਰਹਿਣੇ ਆ ਸਾਡੀ ਸੰਸਥਾ।
ਅੱਛਾ, ਇਹਦਾ ਐਡਰੈਸ ਦੱਸ ਦਿਓ ਜੀ, ਕਿੱਥੇ, ਕਿਸ ਜਗ੍ਹਾ ਤੇ
ਜਿਹੜੀ ਲੈਬ ਹੈ, ਸੱਠਾ ਚੌਂਕ, ਹਸਪਤਾਲ ਰੋਡ ਤੇ ਡਾਕਟਰ ਦਾਸ ਦੇ ਨੇੜੇ। ਇਹ ਸਾਡਾ ਦੂਸਰਾ ਯੂਨਿਟ ਸ਼ੁਰੂ ਹੋ ਰਿਹਾ, ਪੀਸ ਲੈਬ 2। ਸਾਡਾ ਪਹਿਲਾ ਯੂਨਿਟ ਜਿਹੜਾ ਸੀ ਉਰਦੂ ਅਕੈਡਮੀ ਦਿੱਲੀ ਗੇਟ ਸੀਗਾ। ਲੋਕਾਂ ਦੀ ਜ਼ਰੂਰਤ ਨੂੰ ਦੇਖਦੇ ਹੋਏ, ਲੋਕਾਂ ਦੀ ਮੰਗ ਨੂੰ ਦੇਖਦੇ ਹੋਏ ਅਸੀਂ ਹੁਣ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਫੁੱਲੀ ਆਟੋਮੈਟਿਕ ਮਸ਼ੀਨ, ਜਿਹੜੀ ਆਮ ਤੌਰ ਤੇ ਸੈਮੀ ਆਟੋਮੈਟਿਕ ਨੇ, ਇਹ ਫੁੱਲੀ ਆਟੋਮੈਟਿਕ ਮਸ਼ੀਨਾਂ ਨੇ ਔਰ ਯੂਰਪ ਦੀ ਔਰ ਜਾਪਾਨ ਦੀਆਂ ਮਸ਼ੀਨਾਂ ਨੇ। ਇਹ ਪਹਿਲੀ ਵਾਰ ਮਲੇਰਕੋਟਲੇ 'ਚ ਆਈਆਂ ਨੇ, ਕਿਉਂਕਿ ਮਲੇਰਕੋਟਲੇ ਦੀਆਂ ਪਹਿਲੀਆਂ ਮਸ਼ੀਨਾਂ ਨੇ ਇਹ ਯੂਰਪ ਦੀਆਂ ਔਰ ਜਾਪਾਨ ਦੀਆਂ, ਕਿਉਂਕਿ ਸਾਡਾ ਮਕਸਦ ਪੈਸੇ ਕਮਾਉਣਾ ਨਹੀਂ ਹੈ, ਲੋਕਾਂ ਨੂੰ ਬੈਸਟ ਅੱਛੀ ਸਰਵਿਸ ਦੇਣਾ ਹੈਗਾ।
जो बहुत मेहरबान, निहायत रहम करने वाला है। अल्लाह तबारक व तआला ਨੇ ਕੁਰਾਨ ਕਰੀਮ ਦੇ ਅੰਦਰ ਫਰਮਾਇਆ ਹੈ, ਉਖਰਿਜਤ ਲਿੰਨਾਸ, ਕਿ ਇਸ ਉਮਤ ਨੂੰ ਲੋਕਾਂ ਦੇ ਫਾਇਦੇ ਦੇ ਵਾਸਤੇ, ਲੋਕਾਂ ਦੀ ਭਲਾਈ ਦੇ ਵਾਸਤੇ ਭੇਜਿਆ ਗਿਆ ਹੈ। ਤੋ ਇਸ ਕਰਕੇ ਸੱਚਾ ਮੁਸਲਮਾਨ, ਕੁਰਾਨ ਦੇ ਉੱਪਰ ਅਮਲ ਕਰਨ ਵਾਲਾ ਜੋ ਮੁਸਲਿਮ ਹੈ, ਉਹ ਜਦੋਂ ਕੁਰਾਨ ਦੇ ਮੁਤਾਬਿਕ ਆਪਣੀ ਜ਼ਿੰਦਗੀ ਗੁਜ਼ਾਰੂਗਾ ਤਾਂ ਉਸ ਦੀ ਜ਼ਾਤ ਤੋਂ ਕਦੇ ਵੀ ਕਿਸੇ ਦਾ ਨੁਕਸਾਨ ਨਹੀਂ ਹੋਊਗਾ। ਅਲਬੱਤਾ ਸਮਾਜ ਦੇ ਅੰਦਰ ਹਰ ਤਰ੍ਹਾਂ ਦੇ ਲੋਕ ਮੌਜੂਦ ਨੇ, ਆਪਾਂ ਦੇਖਦੇ ਹੀ ਹਾਂ ਕਿ ਕਿਸੇ ਦੀ ਜੋ ਸਿਫਤ ਹੈ ਉਹ ਅੱਛਾਈ ਪਹੁੰਚਾਉਣਾ ਹੈ, ਨਫਾ ਪਹੁੰਚਾਉਣਾ ਹੈ, ਲੋਕਾਂ ਦਾ ਭਲਾ ਕਰਨਾ ਹੈ, ਲੇਕਿਨ ਕਿਸੇ ਦੇ ਅੰਦਰ ਕ੍ਰੋਧ ਹੁੰਦਾ ਹੈ, ਨਫ਼ਰਤਾਂ ਹੁੰਦੀਆਂ ਨੇ, ਲੋਕਾਂ ਨੂੰ ਨੁਕਸਾਨ ਪਹੁੰਚਾਉਣਾ ਭਰਿਆ ਹੁੰਦਾ ਹੈ। ਤੋ ਇਹ ਵੱਖ-ਵੱਖ ਤਰ੍ਹਾਂ ਦੇ ਲੋਕ ਸਾਡੇ ਸਮਾਜ ਦੇ ਅੰਦਰ ਮੌਜੂਦ ਨੇ। ਲੇਕਿਨ ਮੇਰੀ ਇਹ ਗੁਜ਼ਾਰਿਸ਼ ਹੈ, ਬੇਨਤੀ ਹੈ ਕਿ ਹਰ ਇਨਸਾਨ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦਾ ਹੋਵੇ, ਕਿਸੇ ਵੀ ਜ਼ਾਤ ਪਾਤ ਦੇ ਨਾਲ ਸੰਬੰਧ ਰੱਖਦਾ ਹੋਵੇ, ਲੇਕਿਨ ਉਸ ਨੂੰ ਆਪਣਾ ਮਕਸਦ ਪਹਿਚਾਨਣਾ ਚਾਹੀਦਾ ਹੈ ਕਿ ਮੇਰੀ ਜ਼ਿੰਦਗੀ ਦਾ ਮਕਸਦ ਕੀ ਹੈ। ਅਗਰ ਉਹ ਅੱਛਾ ਬਣ ਕੇ ਜ਼ਿੰਦਗੀ ਗੁਜ਼ਾਰੂਗਾ ਤਾਂ ਲੋਕ ਉਸ ਦੇ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਉਸ ਨੂੰ ਅੱਛਾਈ ਦੇ ਨਾਲ ਯਾਦ ਕਰਨਗੇ, ਔਰ ਅਗਰ ਉਹ ਬੁਰਾ ਇਨਸਾਨ ਬਣ ਕੇ ਜ਼ਿੰਦਗੀ ਗੁਜ਼ਾਰੂਗਾ ਤਾਂ ਲੋਕ ਉਸ ਨੂੰ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਬੁਰਾਈ ਦੇ ਨਾਲ ਹੀ ਯਾਦ ਕਰਨਗੇ। ਦੂਸਰੀ ਬਾਤ ਕਿ ਇਹ ਸਿੱਖ ਮੁਸਲਿਮ ਸਾਂਝਾਂ ਦਾ ਜੋ ਉਪਰਾਲਾ ਹੈ, ਬਹੁਤ ਖੁਸ਼ੀ ਹੈ ਇਸ ਬਾਤ ਦੀ। ਮੈਂ ਸਾਰੇ ਵਰਕਰਾਂ ਨੂੰ, ਜਿੰਨੇ ਵੀ ਮੈਂਬਰ ਨੇ ਔਰ ਜੋ ਲੋਕ ਵੀ ਇਹਨਾਂ ਦਾ ਸਾਥ ਦੇ ਰਹੇ ਨੇ, ਸਾਰਿਆਂ ਨੂੰ ਮੁਬਾਰਕਬਾਦ ਦੇ ਰਿਹਾ ਕਿ ਜਿਨ੍ਹਾਂ ਨੇ ਇਸ ਨੇਕ ਕੰਮ ਦੇ ਅੰਦਰ ਹਿੱਸਾ ਪਾਇਆ ਹੈ। ਔਰ ਅੱਲਾਹ ਤੋਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਅੱਲਾਹ ਤਬਾਰਕ ਤਾਲਾ ਸਾਨੂੰ ਸਾਰਿਆਂ ਨੂੰ ਵੀ ਇਸ ਤਰ੍ਹਾਂ ਦੇ ਨੇਕੀ ਵਾਲੇ, ਭਲਾਈ ਵਾਲੇ, ਫਲਾਹੀ ਕੰਮਾਂ ਦੇ ਨਾਲ ਜੁੜਨ ਦੀ ਤੌਫੀਕ ਦੇਵੇ ਔਰ ਸਾਨੂੰ ਸਾਰਿਆਂ ਨੂੰ ਵੀ ਨੇਕ ਕੰਮ ਕਰਨ ਦੀ ਤੌਫੀਕ ਦੇਵੇ।